ਜਿੱਥੇ ਕਿਸਾਨ ਪੂਰੇ ਦੇਸ਼ ਭਰ ਦੇ ਵਿੱਚੋਂ ਆਪਣੇ ਹੱਕਾਂ ਨੂੰ ਲੈਣ ਵਾਸਤੇ ਦਿੱਲੀ ਕੂਚ ਕਰ ਰਹੇ ਨੇ, ਪਰ ਉਸੇ ਹੀ ਉਹਨਾਂ ਦੇ ਪਰਿਵਾਰ ਪਿੱਛੇ ਆਪਣਾ ਕਾਰੋਬਾਰ ਸਾਂਭ ਰਹੇ ਨੇ। ਦੇਖ ਸਕਦੇ ਹੋ ਕਿ ਬੀਬੀਆਂ ਦੇ ਵੱਲੋਂ ਆਪਣਾ ਕਾਰੋਬਾਰ ਸਾਂਭਿਆ ਜਾ ਰਿਹਾ, ਕਿਉਂਕਿ ਪਹਿਲਾਂ ਜਿਹੜੇ ਘਰ ਦੇ ਵਿੱਚ ਬਜ਼ੁਰਗ ਸਨ ਜਾਂ ਨੌਜਵਾਨ ਸਨ, ਉਹ ਪੱਠੇ ਕੁਤਰਦੇ ਸਨ, ਮੱਝਾਂ ਸਾਂਭਦੇ ਸਨ, ਖੇਤਾਂ 'ਚ ਕੰਮ ਕਰਦੇ ਸਨ। ਪਰ ਹੁਣ ਜਦੋਂ ਉਹ ਦਿੱਲੀ ਕੂਚ ਕਰਨ ਵਾਸਤੇ ਵੱਖਰੇ ਵੱਖਰੇ ਬਾਰਡਰਾਂ ਦੇ ਉੱਪਰ ਬੈਠੇ ਨੇ ਤੇ ਪਿੱਛੇ ਪਰਿਵਾਰ ਜਿਹੜੇ ਕਿ ਉਹ ਕਾਰੋਬਾਰ ਸਾਂਭ ਰਹੇ ਨੇ। ਆਹ ਤਸਵੀਰ ਹੈ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਬੀਬੀਆਂ ਦੇ ਵੱਲੋਂ ਪੱਠੇ ਕੁਤਰੇ ਜਾ ਰਹੇ ਨੇ, ਮੱਝਾਂ ਨੂੰ ਪਾਏ ਜਾ ਰਹੇ ਨੇ, ਕਿ ਆਪਣਾ ਕਾਰੋਬਾਰ ਸਾਂਭਿਆ ਜਾ ਰਿਹਾ, ਕਿਉਂਕਿ ਕਣਕ ਦਾ ਸੀਜ਼ਨ ਵੀ ਹੈਗਾ ਵਾ। ਉਸ ਚੀਜ਼ ਨੂੰ ਵੀ ਵੇਖਦੇ ਆ ਉਹਨਾਂ ਦੇ ਵੱਲੋਂ ਕਣਕ ਨੂੰ ਪਾਣੀ ਲਾਇਆ ਜਾ ਰਿਹਾ ਵਾ ਤੇ ਪਿੱਛੇ ਕੀ ਕੀ ਮੁਸ਼ਕਲਾਂ ਆ ਰਹੀਆਂ। ਇਸੇ ਕਰਕੇ ਗਰਾਊਂਡ ਜ਼ੀਰੋ ਦੇ ਉੱਪਰ ਟੀਮ ਲਿਵਿੰਗ ਇੰਡੀਆ ਪਹੁੰਚੀ ਹੋਈ ਆ। ਗੱਲਬਾਤ ਵੀ ਕਰਾਂਗੇ, ਕਿਉਂਕਿ ਜਿੱਥੇ ਕਿਸਾਨ ਦਿਨ ਰਾਤ ਵਾਸਤੇ ਆਪਣੇ ਹੱਕਾਂ ਵਾਸਤੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਬੈਠੇ ਹੋਏ ਨੇ, ਸਰਹੱਦੀ ਇਲਾਕਿਆਂ ਦੇ ਵਿੱਚ ਬੈਠੇ ਹੋਏ ਨੇ, ਉੱਥੇ ਹੀ ਪਿੱਛੇ ਜਿਹੜਾ ਉਹਨਾਂ ਦਾ ਪਰਿਵਾਰ ਆ ਤੇ ਉਹਨਾਂ ਦੇ ਵੱਲੋਂ ਵੀ ਜਿਹੜਾ ਕਾਰੋਬਾਰ ਆਪਣਾ ਪਿੱਛੇ ਸਾਂਭਿਆ ਜਾ ਰਿਹਾ, ਮਾਲ ਡੰਗਰ ਆ ਜਿਹੜਾ ਉਹ ਸਾਂਭਿਆ ਜਾ ਰਿਹਾ। ਇਹ ਦੇਖ ਸਕਦੇ ਹੋ ਤਸਵੀਰਾਂ, ਗਰਾਊਂਡ ਜ਼ੀਰੋ ਦੇ ਉੱਪਰ ਪਹੁੰਚੇ ਹੋਏ ਆ ਕਿ ਤਸਵੀਰਾਂ ਦਿਖਾਉਣੀਆਂ ਬਹੁਤ ਜ਼ਰੂਰੀ ਸਨ, ਕਿਉਂਕਿ ਸਰਕਾਰਾਂ ਦੇ ਵੱਲੋਂ ਇਹ ਸੀ ਕਿ ਜਿਹੜੇ ਕਿਸਾਨ ਬੈਠੇ ਹੋਏ ਨੇ ਪਿੱਛੇ ਕਾਰੋਬਾਰ ਰੁਕ ਜੂਗਾ। ਕਾਰੋਬਾਰ ਸਗੋਂ ਰੁਕਿਆ ਨਹੀਂ, ਸਗੋਂ ਜਿਹੜੀਆਂ ਬੀਬੀਆਂ ਨੇ ਘਰਾਂ ਦੇ ਵਿੱਚ ਜਾਂ ਬੱਚੇ ਨੇ, ਉਹਨਾਂ ਦੇ ਵੱਲੋਂ ਜਿਹੜਾ ਕੀ ਕਿੱਤਾ ਸਾਂਭਿਆ ਗਿਆ ਵਾ। ਆਹ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜਿਹੜੇ ਬੱਚੇ ਨੇ ਜਾਂ ਘਰ ਦੀਆਂ ਬੀਬੀਆਂ ਨੇ, ਉਹਨਾਂ ਦੇ ਵੱਲੋਂ ਪੱਠੇ ਕੁਤਰੇ ਜਾ ਰਹੇ ਨੇ, ਮਾਲ ਡੰਗਰ ਘਰ ਦੇ ਵਿੱਚ ਮਾਲ ਡੰਗਰ ਵੀ ਸਾਂਭਿਆ ਜਾ ਰਿਹਾ। ਕਿ ਮੁਸ਼ਕਲਾਂ ਕਿੰਨੀਆਂ ਆ ਰਹੀਆਂ ਨੇ ਉਹ ਵੀ ਗੱਲਬਾਤ ਅਸੀਂ ਕਰਾਂਗੇ, ਪਰ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਜਿਹੜੇ ਇਹਨਾਂ ਦੇ ਘਰ ਦੇ ਪਤੀ ਨੇ ਜਾਂ ਬਜ਼ੁਰਗ ਨੇ ਜਾਂ ਨੌਜਵਾਨ ਨੇ, ਜਿਹੜੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਾਂ ਸਰਹੱਦੀ ਇਲਾਕਿਆਂ ਦੇ ਵਿੱਚ ਬਹਿ ਕੇ ਆਪਣੇ ਹੱਕਾਂ ਵਾਸਤੇ ਬੈਠੇ ਹੋਏ ਨੇ, ਦਿਨ ਰਾਤ ਉੱਥੇ ਇੱਕ ਕਰ ਰਹੇ ਨੇ ਤੇ ਪਿੱਛੇ ਜਿਹੜਾ ਕਿ ਇਹਨਾਂ ਦੇ ਵੱਲੋਂ ਕੰਮ ਸਾਂਭਿਆ ਰਿਹਾ। ਹਾਂਜੀ, ਕੀ ਨਾਮ ਹੈ ਜੀ?
ਰਣਜੀਤ ਕੌਰ।
ਘਰ ਦੇ ਵਿੱਚ ਕੌਣ ਗਿਆ ਜੀ ਤੁਹਾਡੇ ਉੱਥੇ?
ਸਾਰਾ ਪਰਿਵਾਰ ਹੀ ਉੱਥੇ ਗਿਆ ਜੀ।
ਅੱਛਾ, ਤੇ ਅੱਛਾ, ਸਰਦਾਰ ਜੀ ਗਏ ਨੇ।
ਸਰਦਾਰ ਸਾਹਿਬ ਹੋਣੀ ਗਏ। ਹਾਂਜੀ।
ਤੇ ਫਿਰ ਮਾਲ ਡੰਗਰ ਕਿੰਨਾ ਹੈਗਾ ਤੁਹਾਡੇ ਕੋਲ ਜੀ?
ਮਾਲ ਡੰਗਰ 20 ਡੰਗਰ ਆ ਸਾਡੇ ਕੋਲ, ਆਪ ਹੀ ਸਾਂਭੀ ਦੇ।
20 ਡੰਗਰ। ਤੇ ਮੁਸ਼ਕਲ ਕਿੰਨੀ ਆ ਰਹੀ ਵੈਸੇ?
ਮੁਸ਼ਕਲ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸਾਂਭਣਾ ਪਵੇ, ਪਰਿਵਾਰ ਵੀ ਸਾਂਭਣਾ ਪਵੇ ਤੇ ਪਿੱਛੋਂ ਵੱਡਿਆਂ ਦੇ, ਉਹ ਤੁਹਾਨੂੰ ਪਤਾ ਹੀ ਕਿੰਨੀ ਖੇਚਲ ਪੈਂਦੀ ਆ। ਹਾਂਜੀ।
ਤੇ ਪੱਠੇ ਪੁੱਠੇ ਆਪ ਲੈ ਕੇ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਜਿੱਦਾਂ ਹੁਣ ਕਣਕ ਆ, ਕਣਕ ਨੂੰ ਪਾਣੀ ਲਾਉਣਾ, ਦੇਖਭਾਲ ਕਰਦੇ, ਉਹ ਫਿਰ ਸਵੇਰੇ ਕਿੰਨੇ ਵਜੇ ਉੱਠਦੇ ਹੋ? ਕੀ ਸ਼ਡਿਊਲ?
ਸਵੇਰੇ 6 ਵਜੇ ਉੱਠੀਦਾ, ਕੋਈ ਜ਼ਿਆਦਾ ਟਾਈਮ ਨਹੀਂ। ਹਾਂਜੀ।
ਪਰ ਲੱਗਦਾ ਕਿ ਕਿਤੇ ਸਰਕਾਰਾਂ ਵੱਲੋਂ ਇਹ ਹੀ ਕਿ ਜਿਹੜੇ ਕਿਸਾਨ ਇੱਥੇ ਆ ਕੇ ਬਹਿ ਗਏ ਨੇ, ਪਿੱਛੇ ਉਹਨਾਂ ਦਾ ਕੰਮ ਨਹੀਂ ਹੋਊਗਾ, ਪਰ ਤੁਸੀਂ ਡਟੇ ਹੋ।
ਹਾਂਜੀ, ਅਸੀਂ ਡਟੇ ਆ, ਉਹਨਾਂ ਦੇ ਨਾਲ ਹੀ ਆ ਜੀ।
ਅੱਛਾ, ਨਾਲ ਹੀ ਹੋ।
ਹਾਂਜੀ।
ਕਹਿਣਾ ਚਾਹੋਗੇ ਸਰਦਾਰ ਸਾਹਿਬ ਨੂੰ ਸਾਡੇ ਥਰੂ ਕੁਛ ਕਿ ਤੁਸੀਂ ਡਟੇ ਰਹੋ?
ਹਾਂ, ਉਹ ਤੇ ਉਹਨਾਂ ਡਟੇ ਰਹਿਣਾ ਕਿ ਆਪਣੇ ਹੱਕ ਬਦਲੇ ਤੇ ਡਟਣਾ ਹੀ ਪੈਣਾ ਆ। ਹਾਂਜੀ।
ਤੇ ਕੋਈ ਮੁਸ਼ਕਲ ਨਹੀਂ ਹੁੰਦੀ ਕਿ ਪਿੱਛੇ ਕੰਮ ਕਰਨ ਦੀ?
ਨਹੀਂ, ਹੁੰਦੀ ਤਾਂ ਹੈਗੀ ਆ, ਜੋ ਸਰਦਾਰਾਂ ਨੇ ਕੰਮ ਕਰਨਾ ਉਹ ਸਾਡੇ ਕੋਲ ਕਿੱਥੇ ਹੋਣ ਡਿਆ। ਮਜਬੂਰੀ ਆ, ਮਜਬੂਰੀ ਨੂੰ ਕਰਨਾ ਪੈਣ ਡਿਆ।
ਹਾਂ, ਕਿ ਸਰਕਾਰਾਂ ਮੰਨ ਜਾਣ।
ਮੰਨ ਜਾਣ, ਹਾਂਜੀ।
ਵੈਸੇ ਕੋਈ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ ਕਿ ਜਿਹੜੇ ਇਹਨਾਂ ਦੇ ਹੱਕ ਉਹ ਦਿੱਤੇ ਜਾਣ?
ਉਹ ਤੇ ਹੱਕ ਤੇ ਸਾਡੀ ਖਾਨਦਾਨੀ ਪੁਸ਼ਤਾਨੀ ਆ ਜ਼ਮੀਨ, ਉਹ ਤੇ ਸਾਨੂੰ ਵਾਪਸ ਚਾਹੀਦੀ ਆ।
ਹੂੰ ਹੂੰ
ਤੁਸੀਂ ਆਪ ਸਿਆਣੇ ਜੇ ਕਿ ਨਹੀਂ?
ਇਹ ਪੂਰੇ ਪਿੰਡ 'ਚ ਮੈਂ ਇੱਕ ਚੀਜ਼ ਵੇਖੀ, ਕਹਿੰਦੇ ਕਿ ਜਿੰਨੇ ਘਰਾਂ ਦੇ ਵਿੱਚ ਬਜ਼ੁਰਗ ਸਨ, ਨੌਜਵਾਨ, ਉਹ ਟਰਾਲੀਆਂ ਤੇ ਟਰਾਲੀਆਂ ਭਰ ਕੇ ਉੱਥੇ ਗਏ, ਪਰ ਜਿੰਨੀਆਂ ਬੀਬੀਆਂ ਇੱਥੇ ਉਹ ਸਾਰਾ ਮਾਲ ਡੰਗਰ ਸਾਂਭਦੀਆਂ ਪਈਆਂ।
ਹਾਂਜੀ ਹਾਂਜੀ, ਵੈਸੇ ਵੀ ਆਪ ਹੀ ਸਾਂਭੀ ਦਾ ਤੇ ਹੁਣ ਵੀ ਆਪ ਹੀ ਸਾਂਭਣ ਡਏ ਆ ਵੀ ਉਹਨਾਂ ਦੇ ਹੁਣ ਤੁਹਾਨੂੰ ਪਤਾ ਵਾਹੀ ਜੋਤੀ ਚ ਆਪ ਹੀ ਕਰਨਾ ਪੈਂਦਾ ਸਭ ਕੁਝ, ਨਾਲ ਕਰਾਉਣਾ ਵੀ ਪੈਂਦਾ, ਹੁਣ ਇਕੱਲੇ ਵੀ ਕਰ ਰਹੇ ਆ।
ਹੂੰ ਹੂੰ
ਹਾਂਜੀ,
ਬਿਲਕੁਲ ਜੀ, ਖੁਸ਼ੀ ਹੁੰਦੀ ਹੈ ਜੀ।
ਖੁਸ਼ੀ ਤੇ ਹੁੰਦੀ ਆ, ਮਜਬੂਰੀ ਵੀ ਆ ਇਹ ਚ ਕਾਹਦਾ।
ਹੂੰ ਕਿ ਇੱਕ ਸਰਦਾਰ ਸਾਹਿਬ ਦੀ ਜਾਨ ਨਹੀਂ ਹੁੰਦੀ ਕਿ ਸਰਹੱਦੀ ਇਲਾਕਾ, ਠੰਡ ਹੈਗੀ ਆ, ਉਹ ਟਰਾਲੀਆਂ ਦੇ ਵਿੱਚ ਬੈਠੇ ਹੋਏ।
ਹਾਂਜੀ ਹਾਂ, ਮਰੀਜ਼ ਵੀ ਆ, ਹਾਰਟ ਦਾ ਵੀ ਪ੍ਰੋਬਲਮ ਉਹਨਾਂ ਨੂੰ, ਦਿਲ ਦੀ ਵੀ ਆ, ਫਿਰ ਵੀ ਉੱਥੇ ਪਹੁੰਚੇ ਆ।
ਹੂੰ
ਗੋਡਿਆਂ ਦੀ ਪ੍ਰੋਬਲਮ ਸਾਰੀਆਂ ਹੀ ਆਉਣ ਡਈਆਂ ਵਾ ਤੇ ਹੱਕ ਤੇ ਫਿਰ ਲੈਣਾ ਹੀ ਆ।
ਹੂੰ ਪਰ ਆਪਣੇ ਹੱਕ ਲੈਣੇ। ਕੋਈ ਮੋਦੀ ਸਰਕਾਰ ਨੂੰ ਕਹਿਣਾ ਚਾਹੋਗੇ ਸਾਡੇ ਥਰੂ?
ਹਾਂ, ਨਹੀਂ ਨਹੀਂ, ਕਹਿਣਾ ਤੇ ਕਿਸੇ ਨੂੰ ਕੀ ਹੈ, ਤੇ ਉਹਨਾਂ ਨੂੰ ਆਪ ਹੀ ਹੁਣ ਚਾਹੀਦਾ ਵੀ ਜਿਹੜੇ ਹੱਕ ਤੇ ਵਾਪਸ ਦੇਣ।
ਹੂੰ
ਕਹਿਣਾ ਕਿਸੇ ਨੂੰ ਆਪਾਂ ਕੀ ਹੈ।
ਆ ਬਿਲਕੁਲ ਜੀ, 20 ਤੋਂ ਉੱਪਰ ਮਾਲ ਡੰਗਰ ਇਹਨਾਂ ਦਾ ਜਿਹੜਾ ਕਿ ਇਹਨਾਂ ਦੇ ਵੱਲੋਂ ਸਾਂਭਿਆ ਜਾ ਰਿਹਾ। ਇਸ ਪਿੰਡ ਦੀ ਖਾਸੀਅਤ ਇਹੀ ਆ ਕਿ ਜਿੰਨੇ ਇੱਥੇ ਨੌਜਵਾਨ ਬਜ਼ੁਰਗ ਨੇ ਉਹ ਸਾਰੇ ਆਪਣੇ ਹੱਕਾਂ ਵਾਸਤੇ ਸਰਹੱਦੀ ਇਲਾਕਿਆਂ ਦੇ ਉੱਪਰ ਬੈਠੇ ਹੋਏ ਨੇ। Haryana ਹੋ ਗਿਆ, ਹੋਰ ਬਾਰਡਰ ਹੋ ਗਏ, ਉੱਥੇ ਬੈਠੇ ਹੋਏ ਨੇ। ਪਰ ਜਿਹੜੇ ਕਿ ਆਦੇਸ਼ ਤਸਵੀਰਾਂ ਦੇ ਵਿੱਚ ਇਸ ਪਿੰਡ ਦੇ ਵਿੱਚ ਜਿੰਨੇ ਟਰੈਕਟਰ ਤੱਕ ਆਪ ਚਲਾਇਆ ਜਾ ਰਿਹਾ ਇਹਨਾਂ ਦੇ ਵੱਲੋਂ, ਮਾਲ ਡੰਗਰ ਨੂੰ ਸਾਂਭਿਆ ਜਾ ਰਿਹਾ, ਪੱਠੇ ਆਪ ਵੱਢ ਕੇ ਲੈਣ ਜਾਂਦੇ, ਜਿਹੜਾ ਮਾਲ ਡੰਗਰ ਆ ਉਹ ਸਾਰਾ ਕੁਝ ਇਹਨਾਂ ਦੇ ਵੱਲੋਂ ਸਾਂਭਿਆ ਜਾ ਰਿਹਾ। ਇਹਨਾਂ ਦੇ ਵੱਲੋਂ ਇੱਕੋ ਹੀ ਗੱਲ ਕੀਤੀ ਜਾ ਰਹੀ ਆ ਕਿ ਜਿਹੜੇ ਅਸੀਂ ਹੱਕ ਆਪਣੇ ਉਹ ਲੈਣਾ ਜਾਣਦੇ ਆ, ਇਸੇ ਕਰਕੇ ਸਾਡੇ ਬਜ਼ੁਰਗ ਜਾਂ ਸਾਡੇ ਨੌਜਵਾਨ ਉਹ ਸਰਹੱਦਾਂ ਦੇ ਉੱਪਰ ਬੈਠੇ ਨੇ ਆਪਣੇ ਹੱਕਾਂ ਵਾਸਤੇ। ਇਹ ਵੀ ਦੁੱਖ ਵਾਲੀ ਖਬਰ ਆ ਕਿ 3 ਕਿਸਾਨ ਉੱਥੇ ਸ਼ਹੀਦ ਹੋਏ ਨੇ, ਕਿ ਜਿਨ੍ਹਾਂ ਨੂੰ ਹੁਣ ਸਰਕਾਰ ਦੇ ਵੱਲੋਂ ਜਾਂ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸਰਕਾਰ ਕੋਲ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀਆਂ ਜਾਣ। ਪਰ ਕਹਿ ਸਕਦੇ ਹਾਂ ਕਿ ਇਹ ਜਿਹੜੇ ਪਰਿਵਾਰ ਹੈਗੇ ਨੇ ਇਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਆਪਣੇ ਘਰ ਦੇ ਬਜ਼ੁਰਗ ਹੋਣ ਦੇ ਜਾਂ ਨੌਜਵਾਨ ਘਰ ਹੋਣ ਦੇ ਬਾਵਜੂਦ ਵੀ ਉਹ ਜਿਹੜੇ ਬਰੂਹਾਂ ਦੇ ਉੱਪਰ ਬੈਠੇ ਹੋਏ ਨੇ ਤੇ ਆਪਣਾ ਜਿਹੜਾ ਖੇਤੀ ਦਾ ਕਿੱਤਾ ਜਿਹੜਾ ਇਹਨਾਂ ਦੇ ਵੱਲੋਂ ਸਾਂਭਿਆ ਜਾ ਰਿਹਾ। ਜਿੱਥੇ ਕਿ ਚੌਂਕੇ ਦਾ ਕੰਮ ਸਾਂਭਿਆ, ਉੱਥੇ ਮਾਲ ਡੰਗਰ ਦਾ ਵੀ ਜਿਹੜਾ ਕੰਮ ਕਰਦੇ ਨਜ਼ਰ ਆ ਰਹੇ ਨੇ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਸਾਰ ਲਈ ਜਾ ਰਹੀ ਹੈ ਲਿਵਿੰਗ ਇੰਡੀਆ ਦੇ ਵੱਲੋਂ ਕਿ ਜਿਹੜੇ ਪਿੱਛੇ ਪਰਿਵਾਰ ਹੈਗੇ ਨੇ ਜਾਂ ਬੀਬੀਆਂ ਜਾਂ ਬੱਚੇ ਨੇ ਉਹ ਘਰ ਬਾਹਰ ਆਪਣਾ ਕਿੱਦਾਂ ਮਾਲ ਡੰਗਰ ਸਾਂਭਦੇ ਰਹੇ। ਗੱਲਬਾਤ ਵੀ ਅਸੀਂ ਕਰਾਂਗੇ। ਹਾਂਜੀ ਬੇਟਾ, ਕੀ ਨਾਮ ਹੈ ਜੀ?
ਕੋਮਲਪ੍ਰੀਤ ਕੌਰ, ਨਿੱਜਰਪੁਰਾ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ, ਕੰਮ ਆਪ ਕਰ ਰਹੇ ਹੋ ਤੁਸੀਂ?
ਹੁਣ ਕਰਨਾ ਹੀ ਪੈਣਾ ਹੈ, ਜਦੋਂ ਘਰ ਦੇ ਮੇਲ ਹੀ ਨਹੀਂ ਕਰੇ ਹੈਗੇ, ਸਾਡੇ ਘਰ ਦੇ ਨਹੀਂ, ਵੱਡੇ ਘਰ ਹੀ ਨਹੀਂ ਹੈਗੇ ਤਾਂ ਕਰਨਾ ਹੀ ਪੈਣਾ।
ਕਿੱਥੇ ਗਏ ਵੱਡੇ ਜੀ?
ਉਹ ਧਰਨੇ 'ਤੇ, Haryana ਬਾਰਡਰ ਧਰਨੇ।
ਅੱਛਾ, Haryana ਬਾਰਡਰ ਤੇ ਪਏ ਆ।
ਹਾਂਜੀ, ਧਰਨੇ 'ਤੇ।
ਕੀ ਕਰਨ ਵਾਸਤੇ ਗਏ?
ਆਪਣੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ, ਜੋ ਕਿਸਾਨਾਂ 'ਤੇ ਪਰਚੇ ਕੀਤੇ ਉਹ ਵਾਪਸ ਲੈਣ ਵਾਸਤੇ, MSP ਦੀ ਵਾਸਤੇ, ਸਾਰੇ ਆਪਣੀਆਂ ਮੰਗਾਂ ਵਾਸਤੇ, ਜਿਹੜੇ ਰੂਲ ਉਹ ਵੀ ਰੱਦ ਕਰਾਉਣ ਵਾਸਤੇ।
ਹੂੰ ਕਦੀ ਪਹਿਲਾਂ ਕੰਮ ਕੀਤਾ ਸੀ
ਨਾ, ਕਦੀ ਨਹੀਂ।
ਤੇ ਫਿਰ ਹੁਣ ਕਿੱਦਾਂ ਕੀਤਾ ਜਾ ਰਿਹਾ?
ਹੁਣ ਕਰਨਾ ਹੀ ਪੈਣਾ ਆ, ਮਜਬੂਰੀ ਆ, ਕਰਨਾ ਹੀ ਪੈਣਾ ਆ।
ਮਜਬੂਰੀ ਹੈ।
ਜਦੋਂ ਘਰੇ ਕੋਈ ਹੋਊਗਾ ਨਹੀਂ, ਕਰਨਾ ਹੀ ਪੈਣਾ ਆ।
ਹੂੰ ਹੂੰ
ਜਿੰਨਾ ਚਿਰ ਨਹੀਂ ਆਉਂਦੇ ਕਰਨਾ ਹੀ ਪੈਣਾ ਆ ਕੰਮ।
ਹੂੰ
ਕੰਮ ਤਾਂ ਹੁਣ ਕੰਮ ਦੇ ਬਿਨਾਂ ਨਹੀਂ ਸਰਨਾ, ਕੰਮ ਤਾਂ ਕਰਨਾ ਹੀ ਪੈਣਾ ਹੈ। ਮਜਬੂਰੀ ਤਾਂ ਮਜਬੂਰੀ ਸਹੀ, ਕੰਮ ਤਾਂ ਕਰਨਾ ਹੀ ਪੈਣਾ।
ਕਿਹੜੀ ਕਲਾਸ 'ਚ ਪੜ੍ਹਦੇ?
ਮੈਂ 8th 'ਚ।
ਤੇ ਕਦੀ ਸੋਚਿਆ ਹੈ ਕਿ ਮਾਲ ਡੰਗਰ ਦਾ ਕੰਮ ਕਰਨਾ ਪਊਗਾ, ਪੱਠੇ ਆਪ ਪਾਉਣੇ ਪੈਣਗੇ?
ਨਹੀਂ, ਹਾਲੇ ਤੱਕ ਤਾਂ ਕਦੀ ਨਹੀਂ ਸੋਚਿਆ ਹੈਗਾ, ਪਰ ਚਲੋ ਹੁਣ ਮਜਬੂਰੀ ਆ, ਕਰ ਕੀ ਸਕਦੇ ਆ, ਮਜਬੂਰੀ ਹੁਣ।
ਕਿ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ?
ਮੰਗਲ ਪੂਰੇ ਪੂਰਾ ਖੜੇ ਆ ਜੀ, ਪੂਰਾ ਜਿੰਨਾ ਚਿਰ ਤੱਕ ਲੋੜ ਪਈ ਉਹਨਾਂ ਚਿਰ ਤੱਕ ਕਰਾਂਗੇ, ਕਰਨਾ ਪਿਆ ਜਿੰਨਾ ਚਿਰ ਤੱਕ ਕਰਾਂਗੇ, ਪਰ ਮੰਗਾਂ ਪੂਰੀਆਂ ਕਰਾ ਕੇ ਹੀ ਵਾਪਸ ਕਰਾਂਗੇ।
ਮੰਗਾਂ ਪੂਰੀਆਂ ਕਰਾ ਗਿਆ। ਗੱਲਬਾਤ ਹੁੰਦੀ ਹੈ ਉੱਥੇ?
ਹਾਂਜੀ, ਕਦੀ ਕਦਾਈ, ਮਤਲਬ ਰੋਜ਼ ਨਹੀਂ, ਜਿੱਦਾਂ ਮਤਲਬ ਕਹਿ ਲਓ 2 ਦਿਨਾਂ ਬਾਅਦ ਜਾਂ ਫਿਰ ਕਦੀ ਕਦਾਈ, ਕਈ ਵਾਰੀ ਨਹੀਂ ਵੀ ਹੁੰਦੀ।
ਤੇ ਉਹ ਦੱਸਦੇ ਉੱਥੋਂ ਦੇ ਕੀ ਹਾਲਾਤ ਹੈਗੇ ਨੇ ਬਰੂਹਾਂ ਦੇ ਹਰਿਆਣੇ?
ਉਹ ਤਾਂ ਘੱਟ ਹੀ ਦੱਸਦੇ, ਕਿਉਂਕਿ ਫਿਰ ਪਿੱਛੇ ਟੈਨਸ਼ਨ ਲੈਂਦੇ ਆ ਤੇ ਫਿਰ ਸਾਡੇ ਦਾਦੀ ਜੀ ਹੁਣੀ ਟੈਨਸ਼ਨ ਲੈਂਦੇ ਆ ਤੇ ਉਹ ਫਿਰ ਘੱਟ ਹੀ ਦੱਸਦੇ ਆ।
ਹੂੰ
ਫਿਰ ਉਹ ਟੈਨਸ਼ਨ ਲੈ ਲੈਂਦੇ, ਬਿਮਾਰ ਹੁੰਦੇ ਆ, ਉਹ ਦੱਸਦੇ ਨਹੀਂ ਆ, ਫਿਰ ਵੀ ਟੈਨਸ਼ਨ ਹੋ ਜੂਗੀ ਦੀ, ਠੀਕ ਨਹੀਂ ਰਹਿੰਦੇ ਉਹ।
ਹੂੰ ਤੇ ਕੀ ਘਰ ਦਾ ਕੀ ਕੀ ਕੰਮ ਕਰਨਾ ਪੈਂਦਾ ਫਿਰ?
ਘਰ ਦੇ ਪੱਠੇ ਵੀ ਤੇ ਡੰਗਰ ਵੀ, ਜਿੱਦਾਂ ਪਾਣੀ ਡੋਣਾ, ਡੰਗਰਾਂ ਨੂੰ ਪੱਠੇ ਪਾਉਣਾ, ਪੱਠੇ ਕੁਤਰਨੇ, ਗੋਹਾ ਕੂੜਾ ਸਾਰਾ ਹੀ।
ਹੂੰ ਹੂੰ ਹੂੰ
ਬਸ ਚੋਈਆਂ ਹੀ ਨਹੀਂ ਕਦੀ ਨਾ ਚੋਣੀਆਂ।
ਝੋੜੀਆਂ ਨਿਕਲਾ।
ਨਾ, ਉਧਰ ਨਹੀਂ ਲੱਗਣਾ।
ਬਾਕੀ ਇਹ ਕੰਮ ਕਰਨ 'ਚ ਮੁਸ਼ਕਿਲ ਨਹੀਂ ਹੁੰਦੀ ਤੇ ਜਾਂ ਇੱਕ ਐਕਸਪੀਰੀਅੰਸ ਹੈਗਾ?
ਹੁੰਦੀ ਹੈ, ਪਰ ਐਕਸਪੀਰੀਅੰਸ ਤੇ ਨਹੀਂ ਹੈਗਾ, ਕਦੀ ਕੀਤਾ ਨਹੀਂ ਹੈ, ਪਰ ਮੁਸ਼ਕਿਲ ਤਾਂ ਹੁੰਦੀ ਹੈ, ਹੁੰਦੀ ਮੁਸ਼ਕਿਲ ਹੁੰਦੀ ਹੈ।
ਹੂੰ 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 ਤੇ ਲੱਗਦਾ ਕਿ ਜਿਹੜੇ ਉੱਥੇ ਬਰੂਦ ਸੁੱਟੇ ਜਾ ਰਹੇ ਆ, ਕਿਸਾਨ ਜਿਹੜੇ ਬੈਠੇ ਹੋਏ ਨੇ, ਉਹ ਧੂੰਆਂ ਬੜਾ ਚੜਦਾ ਉੱਥੋਂ ਦਾ ਜਿਹੜਾ।
ਉਹ ਤਾਂ ਗਲਤ ਆ, ਦੇਖੋ ਸੁੱਟਣੇ ਨਹੀਂ ਚਾਹੀਦੇ। ਜਿੱਦਾਂ ਹਾਂ ਅਸੀਂ ਕਿਹੜਾ ਕਿਸੇ ਦਾ ਮਤਲਬ ਮਾੜਾ ਕਰਨ ਚੱਲੇ, ਆਪਦੀਆਂ ਮੰਗਾਂ ਹੀ ਪੂਰੀਆਂ ਕਰਾਉਣ ਚੱਲੇ।
ਹੂੰ
ਇਹ ਤਾਂ ਗਲਤ ਹੈ ਵੀ ਕਰਦੇ ਆ, ਇੱਦਾਂ ਨਹੀਂ ਕਰਨਾ ਚਾਹੀਦਾ ਵੈਸੇ ਤਾਂ।
ਹੂੰ ਹੂੰ
ਪਰ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਵਾਲੇ ਜਿੱਦਾਂ ਅੱਥਰੂ ਗੈਸ ਦੇ ਗੋਲੇ, ਬਰੂਦ, ਇਹ ਨਹੀਂ ਸੁੱਟਣੇ ਚਾਹੀਦੇ।
ਤੇ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਅਸੀਂ ਆਪਣੇ ਧਰਨੇ ਵੀ ਵਾਪਸ ਲੈ ਕੇ ਆ ਜਾਂਗੇ, ਸਾਡੀਆਂ ਮੰਗਾਂ ਪੂਰਾ ਕਰ ਦਿਓ।
ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਛੋਟੀ ਬਿਟੀਆ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਆ ਕਿ ਜੋ ਸਾਡੀਆਂ ਮੰਗਾਂ ਹੈਗੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ, ਕਿ ਜਿਹੜੇ ਕਿਸਾਨ ਬਰੂਹਾਂ ਦੇ ਉੱਪਰ ਬੈਠੇ ਹੋਏ ਨੇ, Haryana ਹੋ ਗਿਆ ਜਾਂ ਹੋਰ ਸਰਹੱਦੀ ਇਲਾਕੇ ਦੇ ਵਿੱਚ ਬੈਠੇ ਹੋਏ ਨੇ, ਉਹ ਆਪਣੇ ਘਰਾਂ ਦੇ ਵਿੱਚ ਵਾਪਸੀ ਕਰ ਸਕਣ। ਪਰ ਦੇਖ ਸਕਦੇ ਹੋ ਕਿ ਲਿਵਿੰਗ ਇੰਡੀਆ ਦੇ ਵੱਲੋਂ ਗਰਾਊਂਡ ਜ਼ੀਰੋ ਤੇ ਜਾ ਕੇ ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਕਈ ਜੀ ਜਾਂ ਕਈ ਪਰਿਵਾਰਕ ਮੈਂਬਰ ਜਿਹੜੇ ਦਿੱਲੀ ਜਾਂ ਹੋਰ ਸਰਹੱਦੀ ਇਲਾਕੇ ਦੇ ਵਿੱਚ ਬਹਿ ਕੇ ਆਪਣੇ ਹੱਕਾਂ ਵਾਸਤੇ ਲੜਾਈ ਲੜ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Nijarpura.